ਸਜਾਈਆਂ ਨੇ, ਕੇਸ ਰੱਖੇ ਨੇ। ਬਹੁਤਿਆਂ ਦੇ ਮਾਪੇ ਨੇ ਜਿਹੜੇ ਉਹਨਾਂ ਨੇ, ਬਹੁਤਿਆਂ ਦੇ ਮਾਪਿਆਂ ਨੇ ਕੇਸ ਨਹੀਂ ਰੱਖੇ ਹੋਏ। ਤੁਹਾਡੇ ਵਿੱਚੋਂ ਬੱਚੇ ਦੱਸ ਸਕਦੇ ਨੇ ਹੱਥ ਖੜਾ ਕਰਕੇ ਕਿ ਕਿਹਨਾਂ ਦੇ ਪਿਤਾ ਨੇ ਕੇਸ ਨਹੀਂ ਰੱਖੇ ਹੋਏ? ਅੱਛਾ, ਜਿਨ੍ਹਾਂ ਨੇ ਹੱਥ ਖੜੇ ਕੀਤੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਅੱਜ ਤੋਂ ਹੀ ਆਪਣੇ ਪਿਤਾ ਨੂੰ ਰੋਜ਼ ਕਹਿਣਾ ਹੈ ਕਿ ਪਿਤਾ ਜੀ, ਮੈਂ ਕੇਸ ਰੱਖੇ ਨੇ, ਮੈਂ ਦਸਤਾਰ ਸਜਾਉਣਾ, ਤੁਸੀਂ ਵੀ ਕੇਸ ਰੱਖਣੇ, ਤੁਸੀਂ ਵੀ ਦਸਤਾਰ ਸਜਾਉਣੀ ਆ। ਆਖੋਗੇ? ਆਖੋਗੇ? ਛੱਡੀਏ ਜੈਕਾਰਾ, ਬੋਲੇ ਸੋ ਨਿਹਾਲ। ਹੁਣ ਆਪਾਂ ਇਹ ਕਾਰਜ ਨੂੰ ਸ਼ੁਰੂ ਕਰਨ ਦੇ ਲਈ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਜੋ ਗੁਰੂ ਦੀ ਅਸੀਸ ਪ੍ਰਾਪਤ ਕਰਨੀ ਹੈ, ਸਾਰਿਆਂ ਨੇ ਕਾਹਲੀ ਨਹੀਂ ਕਰਨੀ, ਇੱਕ ਮਿੰਟ ਜੇ ਸਾਵਧਾਨ ਹੋ ਕੇ ਬੈਠੋ। ਸਾਰੇ ਬੱਚਿਆਂ ਨੂੰ ਆਪਾਂ ਨੇ ਗੁਰਮੰਤਰ ਮੂਲ ਮੰਤਰ ਦਾ ਜਾਪ ਕਰਨਾ ਪੰਜ ਵਾਰੀ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਕ ਓੰਕਾਰ ਸਤਿਨਾਮ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਬਹੁਤ ਵਧੀਆ, ਸ਼ਾਬਾਸ਼ ਬੱਚੇ।
ਜਮ੍ਹਾਂ ਕਰਾ ਦਿੱਤੀਆਂ ਜਾਣ। ਤੇ ਨਾਲ ਹੀ ਸਕੂਲਾਂ ਨੂੰ ਬੇਨਤੀ ਕੀਤੀ ਸੀ ਕਿ ਰਜਿਸਟਰਡ ਕਾਊਂਟਰ ਤੇ ਆਪਣਾ। ਹਾਂਜੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨੇ। ਤੁਹਾਡੇ ਆਪਣੇ ਦਸ ਮਿੰਟ ਤੁਹਾਡੇ ਆਪਣੇ ਨੇ। ਬਹੁਤ ਵਧੀਆ ਬੱਚੇ, ਸ਼ਾਬਾਸ਼।
ਪੰਜ ਮਿੰਟ ਦਾ ਸਮਾਂ ਬਾਕੀ ਹੈ ਤੁਹਾਡੇ ਕੋਲ, ਪੰਜ ਮਿੰਟ ਦਾ ਸਮਾਂ ਬੀਤ ਗਿਆ ਜੀ।
ਸਾਰਿਆਂ ਨੇ ਇਸ ਸਮੇਂ ਦੇ ਵਿੱਚ ਆਪਣੇ ਦਸਤਾਰ ਦੀ ਬਣਤਰ, ਸਫਾਈ ਸਭ ਕੁਝ ਜੀ। ਪੰਜ ਮਿੰਟ ਦਾ ਸਮਾਂ ਤੁਹਾਡੇ ਕੋਲ ਰਹਿ ਗਿਆ ਜੀ।
ਸਾਰੇ ਬੱਚੇ ਬੈਠ ਜਾਓ। ਇੱਧਰ ਵਾਲੇ ਬੱਚੇ ਬੈਠ ਜਾਓ ਬੇਟਾ।
ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂ ਕਿ ਸਭ ਤੋਂ ਪਹਿਲਾਂ ਹਲਕਾ ਦੋਰਾਹਾ ਦੇ ਮੈਂਬਰ ਜਥੇਦਾਰ ਹਰਪਾਲ ਸਿੰਘ ਜੱਲ੍ਹਾ ਜੀ ਦਾ ਸਨਮਾਨ ਕੀਤਾ ਜਾਏਗਾ ਤੇ ਉਸ ਦੇ ਨਾਲ ਹੀ ਅੱਜ ਵਿਸ਼ੇਸ਼ ਤੌਰ ਤੇ
ਬਹਿ ਜਾਓ ਕਾਕੇ, ਬਹਿ ਜਾਓ ਪੁੱਤ।
ਜਥੇਦਾਰ ਜੋਤ ਸਿੰਘ ਸਮਰਾਲਾ। ਅਗਲਾ ਸਕੂਲ ਹੈ ਗੁਰੂ ਨਾਨਕ ਦੇਵ ਇੰਸਟੀਟਿਊਸ਼ਨ ਐਂਡ ਸੁਚੱਜੀ ਫਾਊਂਡੇਸ਼ਨ ਬੇਗੋਵਾਲ।
ਪੰਜ ਸੈਕਿੰਡ ਰਹਿ ਗਏ ਬਾਈ। ਬੋਲੇ।
ਸਾਨੂੰ ਪ੍ਰਚਾਰਕ ਇਸ ਹਲਕੇ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਦੇ ਹਾਂ ਅਸੀਂ। ਪ੍ਰਚਾਰਕ ਪ੍ਰਚਾਰਕ ਕੁਲਦੀਪ ਸਿੰਘ, ਪ੍ਰਚਾਰਕ ਨਵਰੂਪ ਸਿੰਘ, ਪ੍ਰਚਾਰਕ ਕਪਲਦੀਪ ਸਿੰਘ, ਪ੍ਰਚਾਰ ਅਸੀਸ ਦੇਣ ਦੇ ਲਈ ਵਿਸ਼ੇਸ਼ ਤੌਰ ਤੇ ਸਾਡੇ ਪਾਸ ਨਵਤੇਜ ਸਿੰਘ ਜੀ ਖੱਟੜਾ, ਉਹ ਵੀ ਪਹੁੰਚੇ ਨੇ ਤੇ ਉਹਨਾਂ ਨੂੰ ਵੀ ਜੀ ਆਇਆਂ, ਆਪਣੀ ਸਮੂਹ ਸਾਥੀਆਂ ਦੇ ਨਾਲ ਪਹੁੰਚੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ ਜਾਂਦਾ ਹੈ। ਇੱਕ ਮੈਂ ਗੱਲ
ਸਮਾਂ ਬੀਤ ਚੁੱਕਿਆ ਜੀ।
ਜਿਹੜਾ ਇਹ ਵਿਸ਼ਾਲ ਸੁੰਦਰ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ, ਸਮਾਗਮ ਹੈ ਜਿਹੜਾ ਸਵੇਰ ਤੋਂ ਆਰੰਭ ਹੋਇਆ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਰਹਿਨਮਾਈ ਦੇ ਹੇਠ ਜਿੰਨੇ ਵੀ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਕਾਰਜ ਹੋ ਰਹੇ ਨੇ, ਜਿੱਥੇ ਅਸੀਂ ਇਹ ਸੁੰਦਰ ਦਸਤਾਰ ਮੁਕਾਬਲਾ ਅੱਜ ਕਰਵਾਇਆ ਜਾ ਰਿਹਾ ਹੈ। ਇਹਦਾ ਇੱਕੋ ਮਨੋਰਥ ਹੈ ਵੀ ਕੇਸਾਂ ਦੀ ਸੰਭਾਲ ਅਤੇ ਦਸਤਾਰ ਹੈ ਜਿਹੜੀ ਉਹ ਸਿੱਖੀ ਦੀ ਆਨ ਅਤੇ ਸ਼ਾਨ ਹੈ, ਇਸ ਦੀ ਸੰਭਾਲ ਬਾਰੇ ਇਹ ਸਾਰਾ ਉਪਰਾਲਾ ਯਤਨ ਕੀਤੇ ਗਏ ਨੇ। ਕਈ ਦਿਨਾਂ ਤੋਂ ਅਸੀਂ ਸਾਡੇ ਪ੍ਰਚਾਰਕ ਸਾਹਿਬਾਨ ਉੱਦਮ ਕਰਦੇ ਨੇ, ਉਪਰਾਲਾ ਕਰਦੇ ਨੇ। ਤਕਰੀਬਨ ਬੱਤੀ ਸਕੂਲਾਂ ਦੇ ਵਿੱਚੋਂ ਜਿਹੜੇ ਸੀ ਸਾਡੇ ਵਿਦਿਆਰਥੀ ਆਏ ਨੇ, ਤੇਰਾਂ ਸੌ ਤੀਹ ਦੇ ਕਰੀਬ ਇਹਦੇ ਵਿੱਚ ਵਿਦਿਆਰਥੀ ਨੇ ਭਾਗ ਲਿਆ, ਜਿਸ ਦੇ ਵਿੱਚੋਂ ਜੂਨੀਅਰ ਅਤੇ ਸੀਨੀਅਰ ਦੋ ਗਰੁੱਪ ਬਣਾਏ ਗਏ। ਦੋਨਾਂ ਗਰੁੱਪਾਂ ਦੇ ਵਿੱਚੋਂ ਜਿਹੜੇ ਬੱਚਿਆਂ ਨੇ ਭਾਗ ਲੈਂਦਿਆਂ ਸੋਹਣੀ ਦਸਤਾਰ ਸਜਾਈ ਹੈ, ਉਹਨਾਂ ਦੀ ਚੋਣ ਕੀਤੀ ਗਈ ਹੈ, ਉਹਨਾਂ ਨੂੰ ਇਨਾਮ ਦਿੱਤੇ ਜਾਣੇ ਨੇ। ਬਾਕੀ ਸਾਰੇ ਬੱਚੇ ਨੇ ਜਿਨ੍ਹਾਂ ਨੂੰ ਉਹਨਾਂ ਨੂੰ ਮੈਡਲ ਦਿੱਤੇ ਜਾਣੇ ਨੇ ਅਤੇ ਜਿਹੜਾ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦਾ ਸਾਧਨ ਹੈ, ਫ੍ਰੀ ਲਿਟਰੇਚਰ ਵੀ ਉਹਨਾਂ ਨੂੰ ਦਿੱਤਾ ਜਾਣਾ ਹੈ। ਮਾਂ ਅੱਜ ਦੇ ਜਿਹੜਾ ਇਹ ਸਮਾਗਮ ਸਵੇਰ ਤੋਂ ਆਰੰਭ ਹੋਇਆ ਦਸਤਾਰ ਮੁਕਾਬਲਿਆਂ ਦਾ, ਉੱਥੇ ਸਾਰੇ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ, ਉਹਨਾਂ ਦਾ ਸਟਾਫ ਦੇ ਮੈਂਬਰ ਸਾਹਿਬਾਨ ਤੇ ਇੱਥੋਂ ਦੇ ਮੈਨੇਜਰ ਸਰਦਾਰ ਮਲਕੀਤ ਸਿੰਘ ਜੀ ਅਤੇ ਉਹਨਾਂ ਦੇ ਮੈਂਬਰ ਸਾਹਿਬਾਨ, ਬਾਬਾ ਕਾਰਸੇ ਵਾਲੇ ਬਾਬਾ ਮੇਜਰ ਸਿੰਘ ਜੀ, ਉਹਨਾਂ ਦੇ ਸਾਥੀ ਸਾਹਿਬਾਨ, ਉਹਨਾਂ ਸਾਰਿਆਂ ਦਾ ਉਚੇਚੇ ਤੌਰ 'ਤੇ ਧੰਨਵਾਦ ਕਰਦਾ ਅਤੇ ਗੁਰਦੁਆਰਾ ਆਲਮਗੀਰ ਸਾਹਿਬ ਉਹਨਾਂ ਦਾ ਪ੍ਰਬੰਧ ਹੈ ਮੈਨੇਜਰ ਹਰਦੀਪ ਸਿੰਘ ਜੀ ਹੋਰੀ, ਉਹਨਾਂ ਦਾ ਵੀ ਧੰਨਵਾਦ। ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਪਹੁੰਚੇ ਨੇ ਮੰਜੀ ਸਾਹਿਬ ਕੋਟਾਂ ਤੋਂ ਮੈਨੇਜਰ ਸਰਦਾਰ ਆਪਣੇ ਗੁਰਚਰਨ ਸਿੰਘ ਜੀ, ਉਹਨਾਂ ਦਾ ਧੰਨਵਾਦ। ਸਰਦਾਰ ਕੇਹਰ ਸਿੰਘ ਜੀ ਕਟਾਣਾ ਸਾਹਿਬ ਤੋਂ ਸਭ ਉਚੇਚੇ ਤੌਰ 'ਤੇ ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਸਾਥੀ ਮੈਂਬਰ ਸਰਦਾਰ ਦਵਿੰਦਰ ਸਿੰਘ ਜੀ ਖੱਟੜਾ, ਉਹਨਾਂ ਦੇ ਹੋਣਹਾਰ ਸੁਪੁੱਤਰ ਸਰਦਾਰ ਨਵਤੇਜ ਸਿੰਘ ਜੀ ਖੱਟੜਾ, ਜਿਹੜੇ ਹਮੇਸ਼ਾ ਚੜ੍ਹਦੀ ਕਲਾ ਦੇ ਲਈ ਧਰਮ ਦੇ ਪ੍ਰਚਾਰ ਦਾ ਜਿਹੜਾ ਪ੍ਰਸਾਰ ਉਹਦੇ ਲਈ ਯੋਗਦਾਨ ਪਾਉਂਦੇ ਰਹਿੰਦੇ ਨੇ। ਸਰਦਾਰ ਪਰਮਜੀਤ ਸਿੰਘ ਜੀ ਪਹੁੰਚੇ ਨੇ ਪ੍ਰਚਾਰਕ ਸਾਹਿਬਾਨ ਤੇ ਸਰਦਾਰ ਕੁਲਦੀਪ ਸਿੰਘ ਜੀ ਪ੍ਰਚਾਰਕ, ਸਰਦਾਰ ਸਤਨਾਮ ਸਿੰਘ ਜੀ ਕਥਾਵਾਚਕ, ਨਵਰੂਪ ਸਿੰਘ ਜੀ, ਉਹਨਾਂ ਸਾਰਿਆਂ ਨੇ ਬੜੇ ਦਿਨਾਂ ਤੋਂ ਲੈ ਕੇ ਇਹ ਜਿਹੜਾ ਕਾਰਜ ਉਹਨੂੰ ਸਿਰੇ ਚਾੜ੍ਹਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਅਤੇ ਮੇਰੀ ਅਪੀਲ ਹੈ ਸਿੱਖ ਜਗਤ ਦੇ ਸਾਰੇ ਸੰਸਾਰ ਦੇ ਲੋਕਾਈ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਅੱਜ ਸਾਨੂੰ ਇੱਕ ਚਿੰਤਾ ਦਾ ਵਿਸ਼ਾ ਹੈ, ਸਾਡੇ ਸਿਰਾਂ ਤੋਂ ਦਸਤਾਰਾਂ ਗਾਇਬ ਹੁੰਦੀਆਂ ਜਾ ਰਹੀਆਂ ਨੇ, ਕੇਸ ਗਾਇਬ ਹੁੰਦੇ ਜਾ ਰਹੇ ਨੇ, ਦਾੜ੍ਹੇ ਗਾਇਬ ਹੁੰਦੇ ਜਾ ਰਹੇ ਨੇ। ਚਿੰਤਾ ਹੈ ਸਾਨੂੰ, ਸਾਡੇ ਸਿਰਾਂ ਤੋਂ ਦੁਪੱਟੇ ਵੀ ਗਾਇਬ ਹੁੰਦੇ ਜਾ ਰਹੇ ਨੇ। ਇਹਦੇ ਲਈ ਹਰ ਮਾਂ ਦਾ ਫਰਜ਼ ਬਣਦਾ ਹੈ, ਹਰ ਪਿਤਾ ਦਾ ਫਰਜ਼ ਬਣਦਾ ਹੈ, ਹਰ ਅਧਿਆਪਕ ਦਾ ਫਰਜ਼ ਬਣਦਾ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਬੱਚੇ ਜਿਹੜੇ ਨੇ, ਸਾਡੀ ਆਉਣ ਵਾਲੀ ਪਨੀਰੀ ਆ ਜਿਹੜੀ, ਇਸ ਨੂੰ ਸਾਂਭ ਸਕੀਏ ਤੇ ਉਹਨਾਂ ਦੇ ਸਿਰਾਂ ਤੇ ਸੋਹਣੀਆਂ ਦਸਤਾਰਾਂ, ਕੇਸ ਰਹਿ ਸਕਣ, ਜਿਹਦੇ ਨਾਲ ਅਸੀਂ ਸਾਰੇ ਸੰਸਾਰ ਦੇ ਵਿੱਚ ਅਸੀਂ ਆਪਣਾ ਜਿਹੜਾ ਨਾਂ ਹੈ ਉਹ ਉਸ ਨੂੰ ਰੋਸ਼ਨ ਕਰ ਸਕੀਏ। ਨਾਲੇ ਸਾਡਾ ਜਿਹੜੇ ਕੇਸ ਨੇ ਨਾ, ਇਹਨਾਂ ਦੇ ਬਾਰੇ ਤੇ ਸਪਸ਼ਟ ਹੀ ਹੈ ਗੱਲ, ਕਿਸੇ ਨੇ ਕਿਹਾ ਨਾ ਕਤਲ ਕਰਾਇਓ ਕੇਸ, ਕੇਸ ਨੇ ਸ਼ਾਨ ਖਾਲਸੇ ਦੀ, ਬੜੀ ਵੱਡੀ ਮਹੱਤਤਾ ਹੈ। ਇਸੇ ਤਰ੍ਹਾਂ ਦਸਤਾਰ ਹੈ ਜਿਹੜੀ, ਇਹਦੇ ਬਾਰੇ ਵੀ ਗੁਰਬਾਣੀ ਦੇ ਵਿੱਚ ਵੀ ਸੰਕੇਤ ਹੈ, ਸਾਬਤ ਸੂਰਤ ਦਸਤਾਰ ਸਿਰਾ। ਐਸੇ ਸੰਕੇਤ ਨੇ ਸਾਡੇ ਕੋਲੇ ਬਹੁਤ। ਦਸਤਾਰ ਤੇ ਨਾਲੇ ਮੈਂ ਪੜ੍ਹਦਾ ਸੀ, ਈਸਾਈ ਧਰਮ ਦੇ ਲੋਕ ਹੋਣ, ਭਾਵੇਂ ਯਹੂਦੀ ਧਰਮ ਦੇ ਲੋਕ ਸਨ, ਭਾਵੇਂ ਹਿੰਦੂ ਧਰਮ ਦੇ ਲੋਕ ਨੇ, ਮੁਸਲਮਾਨ ਧਰਮ ਦੇ ਲੋਕ ਨੇ, ਵਿਸ਼ੇਸ਼ ਕਰਕੇ ਸਿੱਖ ਧਰਮ ਦੇ ਜਿਹੜੇ ਲੋਕ ਨੇ, ਅੱਜ ਤੋਂ ਨਹੀਂ, ਇਹ ਹਜ਼ਾਰਾਂ ਸਾਲਾਂ ਤੋਂ ਜਿਹੜੀ ਦਸਤਾਰ ਹੈ ਸਾਰੇ ਪੀਰ ਪੈਗੰਬਰ ਆਪਣੇ ਸਿਰਾਂ ਤੇ ਸਜਾਉਂਦੇ ਆਏ ਰਹੇ ਨੇ। ਅਤੇ ਕਈ ਵਾਰੀ ਤੇ ਐਸੇ ਵੀ ਹੋਏ ਨੇ ਕਿ ਸਿਰ ਤੇ ਦਸਤਾਰ ਸਜਾ ਕੇ ਉਹਦੇ ਤੇ ਗਹਿਣੇ ਵੀ ਲੋਕੀ ਸਜਾਉਂਦੇ ਨੇ, ਤਾਂ ਕਿ ਸਾਡੀ ਜਿਹੜੀ ਹੈ ਦਸਤਾਰ ਸਾਡੇ ਚਿਹਰਿਆਂ ਨੂੰ ਵੀ ਨਿਖਾਰਦੀ ਹੈ, ਉਹਦੀ ਸੁੰਦਰਤਾ ਪ੍ਰਦਾਨ ਕਰਦੀ ਹੈ। ਤੁਹਾਡਾ ਸਾਰਿਆਂ ਦਾ, ਮੀਡੀਆ ਵਾਲਿਆਂ ਦਾ, ਜਿੰਨੇ ਵੀ ਤੁਸੀਂ ਆਏ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ IT wing ਅਤੇ ਜਿੰਨੇ ਹੋਰ ਆਏ ਨੇ, ਸਾਰਿਆਂ ਦਾ, ਪ੍ਰੈਸ ਦਾ ਇੱਕ ਵਾਰੀ ਫਿਰ ਮੈਂ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਬੱਚਿਆਂ ਦਾ, ਮੈਂ ਸਿਰ ਝੁਕਾ ਕੇ ਉਹਨਾਂ ਦਾ ਧੰਨਵਾਦ ਕਰਦਾ, ਮਾਪਿਆਂ ਦਾ ਅਤੇ ਅਧਿਆਪਕ ਸਾਹਿਬਾਨ ਦਾ, ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਸਰਦਾਰ ਹਰਪਾਲ ਸਿੰਘ ਜੀ ਜੱਲਾ, ਸਾਬਕਾ ਜੂਨੀਅਰ ਮੀਤ ਪ੍ਰਧਾਨ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਅੱਜ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ ਔਰ ਜਿਸ ਵਿੱਚ ਤੇਰਾਂ ਸੌ ਤੋਂ ਉੱਪਰ ਬੱਚਿਆਂ ਨੇ ਵੱਖ-ਵੱਖ ਸਕੂਲਾਂ ਤੋਂ ਭਾਗ ਲਿਆ, ਦੇਖ ਕੇ ਬਹੁਤ ਵੱਡੀ ਖੁਸ਼ੀ ਹੋਈ ਆ। ਔਰ ਮੈਂ ਵਧਾਈ ਦੇਣਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕਾਂ ਨੂੰ, ਮੈਂਬਰਾਂ ਨੂੰ ਔਰ ਮ- ਬਾ- ਬੱਚਿਆਂ ਦੇ ਮਾਤਾ ਪਿਤਾ ਨੂੰ ਔਰ ਬੱਚਿਆਂ ਦੇ ਅਧਿਆਪਕਾਂ ਨੂੰ ਔਰ ਖਾਸ ਕਰ ਬੱਚਿਆਂ ਨੂੰ, ਜਿਹੜੇ ਕਿ ਸਿੱਖੀ ਦਾ ਜਿਹੜਾ ਅਹਿਮ ਅੰਗ ਦਸਤਾਰ ਆ, ਉਸ ਨੂੰ ਬੜੇ ਸੁੰਦਰ ਤਰੀਕੇ ਨਾਲ ਉਹਨਾਂ ਨੇ ਅੱਜ ਸਜਾ ਕੇ ਔਰ ਬਹੁਤ ਸੋਹਣੀ ਅੱਜ ਦੇਖਣ ਦੀ ਲੱਗ ਰਹੀ ਸੀ।
ਸਾਰੇ ਟੀਚਰ ਸਾਹਿਬਾਨ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਬਾਹਰੋਂ ਬੁਲਾ ਕੇ ਅੰਦਰ ਬਿਠਾਓ ਜੀ।
ਸੋ ਮੈਂ ਜਿਹੜੇ ਵੀ ਬੱਚੇ ਅੱਜ ਇਹਨਾਂ ਮੁਕਾਬਲਿਆਂ ਵਿੱਚ ਫਸਟ, ਸੈਕੰਡ, ਥਰਡ ਆਏ ਨੇ, ਉਹਨਾਂ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਾਡੇ ਪ੍ਰਚਾਰਕ ਸਾਹਿਬਾਨ ਔਰ ਸਾਡੇ ਟੀਚਰ ਸਾਹਿਬਾਨ ਔਰ ਸਾਡੇ ਮਾਪੇ ਇਸੇ ਤਰ੍ਹਾਂ ਬੱਚਿਆਂ ਦੀ ਜਿਹੜੀ ਸੰਭਾਲ ਕਰਕੇ ਰੱਖਣਗੇ ਔਰ ਸਿੱਖੀ ਦੀ ਪ੍ਰਫੁੱਲਤਾ ਔਰ ਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਇਸੇ ਤਰ੍ਹਾਂ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੱਚਿਆਂ ਨੂੰ ਬੇਨਤੀ ਹੈ।